ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਵਿੱਚ। ਅੱਜ ਅੱਜ ਆਪਾਂ ਆਏ ਆ ਜੀ ਪਿੰਡ ਨੰਗਲ, Mata Panjab kaur ji ਦੇ ਗੁਰਦੁਆਰਾ ਸਾਹਿਬ, ਤੇ ਇੱਥੇ ਮੇਲਾ ਵਾ ਤੇ ਅੱਜ ਮੇਲੇ ਦਾ ਪਹਿਲਾ ਦਿਨ ਹੈ। ਉਦਾਸੀਨ ਡੇਰਾ Mata Panjab kaur ਨੰਗਲ ਅੰਬੀਆਂ ਵਿਖੇ ਪਹੁੰਚਣ ਤੇ ਜੀ ਆਇਆਂ ਨੂੰ। ਤੇ ਇੱਥੇ ਇਹ ਇਤਿਹਾਸ ਆ ਜੀ ਇਸ ਜਗ੍ਹਾ ਦਾ। ਸ੍ਰੀ ਗੁਰੂ
ਸ਼ਲੋਕ ਅਨਿਕ ਲੀਲਾ ਰਾਗ ਰਸ ਰੂਪੰ।
Mata Panjab kaur ji ਦੀ ਜਗ੍ਹਾ ਜੀ ਭੇਖ ਉਦਾਸੀਨ ਡੇਰਾ Mata Panjab kaur ji Pipli Sahib ਦੇ ਪਹਿਲੇ ਗੱਦੀ ਨਸ਼ੀਨ ਮਹੰਤਾਂ ਦੀਆਂ ਸਮਾਧੀਆਂ ਇਸ ਲਿਖੇ ਹੋਏ ਇਹ ਸਮਾਧੀਆਂ ਜੀ, ਪਹਿਲੇ ਮਹੰਤ, ਦੂਸਰੇ, ਤੀਸਰੇ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ, ਦਸਵੇਂ। ਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਤੇ ਇੱਧਰ ਪੁਰਾਤਨ ਬਾਉਲੀ ਸਾਹਿਬ ਆ, ਪੁਰਾਤਨ ਬਾਉਲੀ ਸਾਹਿਬ, ਇਹ ਪੁਰਾਤਨ ਬਾਉਲੀ ਸਾਹਿਬ Mata Panjab kaur ji ਦੇ ਸਮੇਂ ਦੀ ਹੈ। ਇਸ ਬਾਉਲੀ ਵਿੱਚ ਇਸ਼ਨਾਨ ਕਰਕੇ ਦੁੱਖ ਤਕਲੀਫਾਂ ਦੂਰ ਹੁੰਦੇ ਹਨ। ਇੱਧਰ ਬਾਉਲੀ ਸਾਹਿਬ ਹੈ ਥੱਲੇ। ਜੈ Mata Panjab kaur ਦੀ ਜੈ। ਚਲੋ ਆਪਾਂ ਪਹਿਲਾਂ ਦਰਸ਼ਨ ਮੇਲੇ ਕਰਦੇ ਆ ਜੀ।
ਝੂਠ ਕਰ ਕਰ ਜਾਣਿਆ, ਕਾਮ ਕ੍ਰੋਧ ਹੰਕਾਰ ਤੁਲਹਿ ਨਿਵਾਨਿਆ, ਸਿਰ ਲਗਾ ਜਮ ਦੰਡ ਖਾ ਪਛਤਾਨਿਆ, ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ।
ਪੁਰਾਤਨ ਖੂਹੀ ਸਾਹਿਬ ਦੇ ਦਰਸ਼ਨ ਕਰੋ ਜੀ।
ਕਪਟੰ ਕਪਟੰ ਕੁਲ ਗਰਬਤੈ ਸਜੰਤ ਵਿਖਿਆ
ਇਹ ਹੈ ਖੂਹੀ ਸਾਹਿਬ। ਉੱਤੋਂ ਕਵਰ ਕੀਤੀ ਆ ਵੀ ਕੋਈ ਵਿੱਚ ਨਾ ਡਿੱਗ ਜਵੇ।
ਨਾ ਚਾਲਵੇ ਕੇ ਅੰਦਰੋਂ ਕੀ ਭੁੱਲ ਤੁਮਾ ਵਿਸਰ ਸੋਹਣ, ਅਗਨਲ ਅੰਦਰੋਂ ਮੁੱਲ ਨਾਨਕ ਸਾਥ ਨ ਜੁੜਈ ਮਾਇਆ। ਪੌੜੀ ਚਲਦਿਆਂ ਨਾਨਕ ਚੱਲੇ ਸੋ ਕਿਉ ਸੰਜੀਏ, ਤਿਸ ਕਾ ਕਿਆ ਜਤਨ ਜਿਸ ਤੇ ਵੰਜੀਏ।
Mata Panjab Kaur
ਹਰ ਵਿਸਰਿਆ ਕਿਉ ਤ੍ਰਿਪਤਾਵੇ ਨਾ ਮਨ ਰੰਜੀਏ, ਪ੍ਰਭੂ ਛੋੜ ਅਰ ਲਾਗੇ ਨਰਕ ਸਮੰਜੀਏ।
ਇਸ ਤਸਵੀਰ ਵਿੱਚ ਦੇਖ ਸਕਦੇ ਤੁਸੀਂ Mata Panjab kaur ji ਪੀਂਘ ਝੂਟਦੇ ਆ, ਤੇ ਇਹ ਪੀਂਘ ਝੂਟਣ ਦਾ ਇਤਿਹਾਸ ਵੀ ਤੁਹਾਨੂੰ ਦੱਸਦੇ ਆ।
ਤੁਮ ਕਿਰਪਾਲ ਦਿਆਲ ਨਾਨਕ ਸ਼ਲੋਕ। ਨਚ ਰਾਜ ਰਸ ਮਿਸ਼ਟੰ ਨਚ ਮਿਸ਼ਟੰ ਸੁਖ ਮਾਇਆ। ਨਿਸਕਮ ਸਾਧ ਸੰਗ ਹਰ ਨਾਨਕ ਦਾਸ ਨਿਸਕਮ ਪ੍ਰਭ ਦਰਸ਼ਨ। ਲਗੜਾ
ਇਹ ਆ ਜੀ ਉਹ ਪਿੱਪਲ
ਲਾਹੂ ਰਖਿਆ
ਜਿੱਥੇ ਮਾਤਾ ਪੰਜਾਬ ਕੌਰ ਜੀ ਨੇ
ਕਲਾ ਤੋਟਲੀ
ਕੱਚੇ ਤੰਦ ਨਾਲ ਪੀਂਘ ਪਾ ਕੇ ਝੂਟੀ।
ਪਟ
ਇਹ ਉਹ ਪਿੱਪਲ ਸਾਹਿਬ ਆਈ।
ਸਵਾਮ ਤਪ ਕੀਤਿਆ
ਬਾਕੀ ਤੁਸੀਂ ਇੱਥੇ ਲਿਖਿਆ ਪੜ੍ਹ ਵੀ ਸਕਦੇ ਆ।
ਕਟਿਆ ਗੁਰ ਪਏ ਗਮੀਰਾ ਗਗਨ ਕਮਲ ਮਨ
ਇਹ ਇਸ ਪਿੱਪਲੀ ਸਾਹਿਬ ਉੱਪਰ ਮਾਤਾ ਪੰਜਾਬ ਕੌਰ ਜੀ ਨੇ ਕੱਚੇ ਤੰਦ ਨਾਲ ਪੀਂਘ ਪਾ ਕੇ ਝੂਟੀ ਸੀ।
ਸਰਲੋਕ ਤੇ ਅੰਤ ਜਲਨਾ ਜੀਵ ਮੂਲਨ ਨਾ ਤਿਆਗ ਚਾਤ੍ਰਿਕ ਵੇਦ ਮੰਡਲ
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਧੂਣਾ ਸਾਹਿਬ,
ਜੀਵਨ ਸੰਗਮ ਤਿਸ ਤਰੀ ਹਰ ਨਾਨਕ ਸੰਤਾ ਮਿੱਤ। ਪੌੜੀ ਜਿਉ ਮਛਲੀ ਬਿਨ ਪਾਣੀ ਜੀਵਨ
ਪਿੱਪਲੀ ਪਿੱਪਲੀ ਸਾਹਿਬ ਤੇ ਆਹ ਮੇਲੇ ਜਿਹੜੀ
ਪਵਨ ਲੋਕੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ।
ਇੱਧਰ ਆ ਨਿਸ਼ਾਨ ਸਾਹਿਬ ਮਾਤਾ ਪੰਜਾਬ ਕੌਰ ਜੀ ਦਾ,
ਜਿਉ ਸੰਤ ਜਨਾ ਹਰ ਹੈ ਜੇਤ ਦਰਗ ਸਭ ਪਰਮੇਸ਼ਰ ਕੀਤੜਾ ਮਨ ਮਜਾਹੇ ਪਲਕ ਨ ਥੀਵੈ ਬਾਹਰਾ।
ਦਿੱਲੀ ਚ ਹਰਮੀਤ ਜੀ ਪਰਿਵਾਰ ਵੱਲੋਂ।
ਨਾਨਕ ਆਸਰੀ ਨਿਬਾਹੇ ਸਦਾ ਤੇ ਖੰਡੋ ਛਤ ਤਰੀ। ਪੌੜੀ ਆਸਾਵੰਤੀ ਆਸ ਗੁਸਾਈ ਪੂਰੀਏ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਹਰਿ ਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਦੇਵ ਜੀ, ਬਾਬਾ ਸ਼੍ਰੀ ਚੰਦ ਜੀ ਸੁਪੁੱਤਰ ਸ਼੍ਰੀ ਗੁਰੂ ਨਾਨਕ ਦੇਵ ਜੀ, ਬਾਬਾ ਰਾਮ ਰਾਏ ਜੀ, ਮਾਤਾ ਪੰਜਾਬ ਕੌਰ ਜੀ।
ਮਿਲ ਗੋਪਾਲ ਕਬਹੂ ਦੇਹੋ ਦਰਸ ਮਨ ਚਾਉ ਬਹਿ ਜਾਹਿ ਵਸੂਰੀਏ। ਹੋਏ ਪਵਿੱਤਰ ਸਰੀਰ ਚਰਨਾ ਪੂਰੀਏ।
ਇਹ ਮਾਤਾ ਪੰਜਾਬ ਕੌਰ ਜੀ ਦੀ ਤਸਵੀਰ ਆ ਵੀ ਉਹ ਤਸਵੀਰ ਆ ਜਿਹੜੀ ਕੱਚੇ ਤੰਦ ਦੇ ਨਾਲ ਪੀਂਘ ਪਾ ਕੇ ਝੂਟੀ ਸੀ ਮਾਤਾ ਜੀ ਨੇ।
ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਏ। ਸਲੋਕ ਰਸਨਾ ਉਚਰੰਤ ਨਾਮ ਸਰਵਣੰ ਸੁਨਤ ਸ਼ਬਦ ਅੰਮ੍ਰਿਤੈ। ਨਾਨਕ ਤਿਨ ਸਦ ਬਲਿਹਾਰੰ ਜਿਨਾ ਧਿਆਨ ਪਾਰ ਬ੍ਰਹਮਨ। ਹੱਕ ਕੁੜਾਵੇ ਕੰਮ ਇਕਸ ਸਾਈ ਬਾਹਰੇ। ਨਾਨਕ
ਇਹ ਤੁਸੀਂ ਹੁਣ ਦਰਸ਼ਨ ਕਰ ਸਕ ਕਰਦੇ ਰਹੇ ਆ ਦਸਵੇਂ ਮਹੰਤ ਸ਼੍ਰੀ ਸੰਤ ਰਾਮ ਜੀ ਮਹਾਰਾਜ।
ਸਰਨ ਸੂਰ ਭਗਵਾਨ ਹੈ ਜਪੰਤ ਨਾਨਕ ਹਰ ਹਰ ਹਰੇ। ਛੱਡਿਓ ਹਬ ਆਪ ਲੱਗੜੋ ਚਰਨਾ ਪਾਸ।
ਤਿੰਨ ਤਰੀਕ ਦਾ ਇੱਥੇ ਮੇਲਾ ਜੀ, ਤਿੰਨ ਮਈ ਦਾ।
ਨਟੜੋ ਦੁਖ ਤਾਪ ਨਾਨਕ ਪ੍ਰਭ ਪੇਖੰਦਿਆ। ਪੌੜੀ ਕੇ ਲੇਹੁ ਦਿਆਲ ਟਹਿ ਪਏ ਦੁਆਰਿਆ। ਰਖ ਲੇਵੋ ਦੀਨ ਦਿਆਲ ਪਰਮਤ ਗੋਹਾਰਿਆ। ਭਗਤ ਵਛਲ ਤੇਰਾ ਹੇਤ ਹਰ ਪਤਿਤ ਉਧਾਰਿਆ।
ਸ਼੍ਰੀ ਗੁਰੂ ਨਾਨਕ ਦੇਵ ਜੀ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਚੰਦ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਸ਼੍ਰੀ ਨਰਵੈਣ ਸੰਤੋਖ ਦਾਸ ਜੀ ਧੂਣਾ ਸਾਹਿਬ।
ਤੁਝ ਬਿਨ ਨਾਹੀ ਕੋਇ ਜਿਨੋ ਮੋਹਿ ਸਾਰਿਆ। ਕਰ ਗਹਿ ਲੇਹੁ ਦਿਆਲ ਸਾਗਰ ਸੰਸਾਰਿਆ। ਸਲੋਕ ਸੰਤ ਉਧਾਰਨ ਦਿਆਲੰ ਆਸਰੰ ਗੋਪਾਲ ਕੀਰਤਨ ਨਿਰਮਲੰ ਸੰਤ ਸੰਗੇਨ ਓਟ ਨਾਨਕ ਪਰਮੇਸ਼ਰੈ।
ਇਸ ਜਗ੍ਹਾ ਦਾ ਇਤਿਹਾਸ ਮੈਂ ਤੁਹਾਨੂੰ ਇਸ ਵੀਡੀਓ ਦੇ ਸਟਾ ਸਟਾਰਟਿੰਗ 'ਚ ਹੀ ਦਿਖਾਤਾ ਵਾ।
ਚੰਦਨ ਚਾਂਦਨ ਸਰਦ ਰੁੱਤ ਮੂਲ ਨ ਮਿਟੇ ਕਾਮ। ਸੀਤਲ ਥੀਵੈ ਨਾਨਕਾ ਜਪੰਦਰੋ ਹਰਿ ਨਾਮ। ਪੌਣੀ ਚਰਨ ਕਮਲ ਕੀ ਓਟ ਉਧਰੇ ਸਗਲ ਜਨ।
ਭੇਖ ਉਦਾਸੀਨ ਡੇਰਾ ਮਾਤਾ ਪੰਜਾਬ ਕੌਰ ਜੀ ਦੇ ਪਹਿਲੇ ਵੀ ਨਹੀਂ ਹੈ।
ਸੁਨ ਪ੍ਰਭ ਦਇਆ ਨ ਵਿਆਪੇ ਮਾਇਆ।
ਛੇਵੇਂ ਮਹੰਤ ਸ਼੍ਰੀ ਮਸਤ ਰਾਮ ਜੀ।
ਕੋਟ ਅਗਾਵੇ ਨਾਥ ਹਰ ਇਕ ਤੇ ਆਇਆ।
ਪਹਿਲੇ ਮਹੰਤਾਂ ਦੀ ਤਸਵੀਰ ਹੈ ਨਹੀਂ ਜਿੱਦਾਂ, ਤੇ ਉਹਨਾਂ ਨੇ ਫਿਰ ਨਹੀਂ ਲਾਈ, ਕੋਈ ਰਿਕਾਰਡ ਨਹੀਂ ਹੋਣਾ ਨਾ ਉਸ ਟਾਈਮ ਦਾ।
ਨਿਰਮਲ ਪਏ ਸਰੀਰ ਜਨ ਤੂਰੀ ਨਾਇਆ। ਮਨ ਤਨ ਪਏ ਸੰਤੋਖ ਪੂਰਨ ਪ੍ਰਭ ਪਾਇਆ।
ਤੇ ਇਹ ਦੂਸਰੇ ਮਹੰਤਾਂ ਦੀ ਤਸਵੀਰ ਆ ਜੀ,
ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ।
ਸ਼੍ਰੀ ਸ਼ਾਹ ਜੀ।
ਸ਼ਲੋਕ ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ, ਗੁਰ ਦਿਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਨ, ਭੌਜਲ ਬਿਖਮ ਸਗਾ, ਗੁਰ ਪੋਹਿ ਤਾਰਿਆ।
ਤੀਸਰੇ ਮਹੰਤ ਸ਼੍ਰੀ ਬਖਤ ਮੱਲ ਜੀ। ਚੌਥੇ ਮਹੰਤ ਸ਼੍ਰੀ ਬਾਬਾ ਗੁਰਦਿਆਲ ਜੀ। ਪੰਜਵੇਂ ਮਹੰਤ ਸ਼੍ਰੀ ਬ੍ਰਹਮ ਸਰੂਪ ਜੀ। ਸੱਤਵੇਂ ਮਹੰਤ ਸ਼੍ਰੀ ਪਿਆਰਾ ਦਾਸ ਜੀ। ਅੱਠਵੇਂ ਮਹੰਤ ਸ਼੍ਰੀ ਬੁੱਧ ਦਾਸ ਜੀ।
ਨਾਨਕ ਪੂਰ ਕਰਮ ਸਤਿਗੁਰ ਚਰਨੀ ਲੱਗਿਆ।
ਨੌਵੇਂ ਮਹੰਤ ਸ਼੍ਰੀ ਦੌਲਤ ਰਾਮ ਜੀ ਤੇ ਦਸਵੇਂ ਮਹੰਤ ਸ਼੍ਰੀ ਸੰਤ ਰਾਮ ਜੀ, ਜਿਨ੍ਹਾਂ ਦੇ ਆਪਾਂ ਦਰਸ਼ਨ ਕਰਕੇ ਆਏ ਆ।
ਪੌੜੀ ਧੰਨ ਧੰਨ ਗੁਰਦੇਵ ਜਿਸ ਸੰਗ ਹਰ ਜਪੇ, ਗੁਰ ਕਿਰਪਾਲ ਜਗ ਪਏ ਤਾ ਅਵਗੁਣ ਸਭ ਛਪੇ। ਪਾਰ ਬ੍ਰਹਮ ਗੁਰਦੇਵ ਨੀਚਹੁ ਉਚ ਥਪੇ, ਕਾਟ ਸਿਲਕ ਦੁਖ ਦੇਹੋ।
ਇੱਧਰ
ਜੈ ਸਰੀ ਬਾਣੀ ਭਗਤਾਂ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੇ ਹਾਥ ਨਿਕਾਲੋ।
ਇੱਧਰ ਖੰਡ ਖੰਡ ਪਾਠ ਸਾਹਿਬ ਜੀ।
ਰਹਾਉ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ।
ਇਹ ਆ ਜੀ ਸਕੂਲ ਦੀ ਗਰਾਊਂਡ, ਮਾਤਾ ਸ਼੍ਰੀ ਗੁਰੂ ਰਾਮ ਰਾਏ Mata Panjab Kaur public school Nangal Ambian. Kabaddi ਜਗਤ ਦਾ ਮਹਾਨ ਖਿਡਾਰੀ ਬਾਈ ਸੰਦੀਪ ਨੰਗਲੀਆਂ ਨੰਗਲਾਂ, ਉਹਦਾ ਇਹ ਪਿੰਡ ਆ। ਤੇ ਇਹ ਗੁਰ ਮਾਤਾ ਪੰਜਾਬ ਕੌਰ ਜੀ ਦੇ ਸਕੂਲ ਦੀ ਇਮਾਰਤ, ਤੇ ਬਹੁਤ ਹੀ ਸੰਗਤ ਆਉਂਦੀ ਇਸ ਮੇਲੇ ਤੇ। ਤੇ ਅੱਜ ਤੋਂ ਮੇਲਾ ਸ਼ੁਰੂ ਆ ਜੀ, ਤਿੰਨ ਕੁ ਦਿਨ ਤਿੰਨ ਦਿਨ ਰਹਿੰਦਾ ਮੇਲਾ ਹਨਾ। ਬਾਕੀ ਸਾਡੇ ਬਜਿੱਤਰ ਨੂੰ ਪੁੱਛ ਲਓ। ਹੈ ਬਜਿੱਤਰ, ਆਹ ਪੰਘੂੜੇ ਪੰਘਾੜੇ ਲੱਗਣ ਡਏ ਐਨ ਪੂਰੇ। ਹਾਂ ਉਹਦੇ ਹਾਂ ਪੰਘੂੜਿਆਂ ਦੀਆਂ ਤਿਆਰੀਆਂ ਹੋਣ ਡਈਆਂ ਪੂਰੀਆਂ। ਹਮ। ਹਮ।
ਦੋ ਤਿੰਨ ਮਈ। ਅੱਜ ਮੇਲੇ ਦੀਆਂ ਹੁਣ ਪੂਰੀਆਂ ਤਿਆਰੀਆਂ ਹੋਣ ਡਈਆਂ, ਪੰਘੂੜੇ ਭੰਗਾੜੇ, ਦੁਕਾਨਾਂ ਸੱਜਣ ਡਈਆਂ ਇੱਧਰ ਪੂਰੀਆਂ। ਉਹ ਬਾਈ ਕਰੀ ਜਾਂਦੇ ਫਿੱਟ ਪੰਘੂੜੇ। ਇਹ ਉਹ ਪੰਘੂੜਾ ਜਿਹੜਾ ਇਦਾਂ ਘੁੰਮਣ ਜਿਹਾ ਵਾਲਾ ਹੁੰਦਾ। ਇੱਥੇ ਪੈਰ ਰੱਖਣ ਲਈ ਜਗ੍ਹਾ ਨਹੀਂ ਮਿਲਣੀ ਮੇਲੇ ਵਾਲੇ ਦਿਨ, ਬਹੁਤ ਸੰਗਤ ਆਉਂਦੀ, ਬਹੁਤ ਮੇਲਾ ਭਰਦਾ ਮਾਤਾ ਪੰਜਾਬ ਕੌਰ ਜੀ ਦਾ। ਤੇ ਸਕੂਲ ਦੀ ਇਮਾਰਤ ਮਾਤਾ ਪੰਜਾਬ ਕੌਰ ਜੀ।
ਨਾਨਕ ਲਈ ਛਡਾਏ, ਕਿਰਪਾ ਕਰੇ ਸਹਿ ਵਸੈ।
ਸ਼੍ਰੀ ਗੁਰੂ ਰਾਮ ਰਾਏ ਮਾਤਾ ਪੰਜਾਬ ਕੌਰ ਪਬਲਿਕ ਸਕੂਲ।
ਬੰਦੇ ਚਸ਼ਮ ਦੀਦਮ ਬਨਾਏ।
ਮੇਲੇ ਵਾਲੇ ਦਿਨ ਉਹ ਉੱਥੋਂ ਪਿੱਛੋਂ ਗੱਡੀਆਂ ਰੋਕ ਦਿੰਦੇ ਆ ਤੇ ਇੱਧਰ ਪੈਦਲ ਹੀ ਸੰਗਤ ਆਉਂਦੀ ਆ। ਤੇ ਆ ਜਿਹੜੀ ਸੜਕ ਤੇ ਵੀ ਪੈਰ ਰੱਖਣ ਲਈ ਜਗ੍ਹਾ ਨਹੀਂ ਮਿਲਦੀ, ਇੰਨੀ ਕੁ ਮਤਲਬ ਸੰਗਤ ਹੁੰਦੀ ਇਸ ਮੇਲੇ ਤੇ। ਤੇ ਇੱਧਰ ਲੰਗਰ ਮਾਤਾ ਪੰਜਾਬ ਕੌਰ ਜੀ ਦੇ ਮੇਲੇ ਦੀਆਂ ਸਭ ਸੰਗਤਾਂ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਬਿੱਕਰ ਸਿੰਘ ਗਿੱਲ, ਸਿੰਘ ਦਰਸ਼ਨ ਸਿੰਘ ਗਿੱਲ ਦੇ ਸੁਪੁੱਤਰ ਸਰਦਾਰ ਜਸਵੰਤ ਸਿੰਘ ਗਿੱਲ, ਸਰਦਾਰ ਸੁਖਦੇਵ ਸਿੰਘ ਇਟਲੀ ਅਤੇ ਸਿੰਘ ਯੂਕੇ ਦੇ ਪਰਿਵਾਰ ਵੱਲੋਂ ਬੌਲੀ ਸਾਹਿਬ ਦੇ ਸਾਲਾਨਾ ਗੁਰੂ ਕੇ ਲੰਗਰ ਲਈ ਵਿਸ਼ੇਸ਼ ਸਨਮਾਨ। ਜੈ ਮਾਤਾ ਪੰਜਾਬ ਕੌਰ ਦੀ ਜੈ।
ਤੇਰਾ ਜੋਰ ਤੇਰੀ ਬਨ ਕੇ ਸਦਾ ਸਦਾ।
ਇਸ ਇਲਾਕੇ, ਇਸ ਨਗਰ ਤੇ ਮਾਤਾ ਪੰਜਾਬ ਕੌਰ ਜੀ ਪੂਰੀ ਕਿਰਪਾ ਜੀ ਮਾਤਾ ਪੰਜਾਬ ਕੌਰ ਜੀ। ਤੇ ਧੰਨਵਾਦ ਵੀਡੀਓ ਦੇਖਣ ਵਾਸਤੇ। ਮਾਤਾ ਪੰਜਾਬ ਕੌਰ ਜੀ ਗਾਇਕਾ ਸੁਰਪੁਰੀਆ ਸਹੋਤਾ ਸੰਤ ਚੇਤਨ ਦਾਸ ਜੀ, ਇਹਨਾਂ ਦਾ ਨਵਾਂ ਗਾਣਾ ਆਇਆ ਜੀ YouTube ਤੇ, ਤੁਸੀਂ YouTube ਤੇ ਜਾ ਕੇ ਸੁਣ ਸਕਦੇ ਆ ਜੀ। ਇਹ YouTube channel ਹੈ ਇਹਨਾਂ ਦਾ, ਸੁਰਪੁਰੀਆ ਸਹੋਤਾ।